ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਪਿੰਡ ਚਨਾਰਥਲ ਕਲਾਂ ਵਿਖੇ ਸਾਉਣੀ ਦੀਆਂ ਫਸਲਾਂ ਸੰਬੰਧੀ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਅਤੇ ਪ੍ਰਦਰਸ਼ਨੀਆਂ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਦੋਂ ਕਿ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਸੰਯੁਕਤ ਡਾਇਰੈਕਟਰ ਡਾਕਟਰ ਅਰੁਣ ਕੁਮਾਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ।
ਸਰ, ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਨੂੰ ਲੋਕਾਂ ਦੇ ਦੁਆਰ ਲੈ ਕੇ ਜਾਵਾਂਗੇ, ਉਹਦੇ ਤਹਿਤ ਹੀ ਅੱਜ ਚਨਾਰਥਲ ਕਲਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਪਿੰਡ ਹੈ। ਪਹਿਲੀ ਵਾਰ ਕਿਸਾਨ ਮੇਲਾ ਹੈ। ਮੈਂ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਆਪਾਂ ਕਿਸਾਨ ਮੇਲੇ ਡਿਸਟ੍ਰਿਕਟ ਲੈਵਲ ਤੇ ਨਾ ਲਾਈਏ, ਅਸੀਂ ਇਹਨਾਂ ਪਿੰਡਾਂ ਵਿੱਚ ਲੈ ਕੇ ਜਾਈਏ। ਸਾਡਾ ਚਨਾਰਥਲ ਵੱਡਾ ਪਿੰਡ ਹੈ, ਇੱਥੇ ਅੱਜ ਕਿਸਾਨ ਮੇਲਾ ਲੱਗ ਰਿਹਾ। ਸਾਡੇ ਕਿਸਾਨ ਤੁਸੀਂ ਦੇਖੋ ਗਰਮੀ 'ਚ ਵੀ ਇੰਨੇ ਬੈਠੇ ਆ। ਸੋ ਜੇ ਸਰਕਾਰ, ਅਫਸਰ ਸਾਹਿਬਾਨ ਲੋਕਾਂ ਵਿੱਚ ਜਾਣਗੇ, ਕਿਸਾਨਾਂ ਕੋਲ ਜਾਣਗੇ, ਤਾਂ ਹੀ ਫਾਇਦਾ ਹੋਊਗਾ। ਔਰ ਅੱਜ ਬੜੀ ਜਾਣਕਾਰੀ ਤੁਸੀਂ ਦੇਖਿਆ ਉਰੇ ਮਿਲ ਰਹੀ ਹੈ ਕਿਸਾਨਾਂ ਨੂੰ, ਇੱਕ ਦੂਜੇ ਨਾਲ ਕੁਐਸਚਨ ਵੀ ਕਰ ਰਹੇ ਆ। ਇਹੀ ਬਿਊਟੀ ਹੈ ਸਾਡੀ, ਜਿਹੜੀ ਕਿਸੇ ਵੀ ਜਿਹੜਾ ਧੰਦਾ ਉਹਨੂੰ ਕਾਮਯਾਬ ਹੋਣ ਦੀ। ਸਾਡੇ ਵਿਗਿਆਨਿਕ ਵੀ ਹੈ, ਸਾਡੇ ਅਫਸਰ ਸਾਹਿਬਾਨ ਵੀ ਹੈ, ਸਾਡੇ ਕਿਸਾਨ ਵੀ, ਇੱਕ ਦੂਜੇ ਨੂੰ ਅਸੀਂ ਕੁਐਸਚਨ ਕਰਾਂਗੇ ਔਰ ਜਿਹੜੀ ਸਮੱਸਿਆ ਆਈਆਂ ਉਹਦਾ ਹੱਲ ਦੱਸਣਗੇ। ਸੋ ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਜਿਵੇਂ ਸਰਦਾਰ ਪ੍ਰਤਾਪ ਸਿੰਘ ਕੈਰੋਂ, ਆਪਾਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਟਾਈਮ ਜਿਹੜੇ ਅਫਸਰ ਸਾਹਿਬਾਨ ਸੀ ਪਿੰਡਾਂ 'ਚ ਜਾਂਦੇ ਸੀ, ਖੇਤਾਂ 'ਚ ਜਾਂਦੇ ਸੀ। ਸਾਨੂੰ ਦੁਬਾਰਾ ਹੀ ਉਹ ਸਿਸਟਮ ਸਟਾਰਟ ਕਰਨਾ ਪਊਗਾ। ਸਾਡੇ ਜਿਹੜੇ ਅਫਸਰ ਸਾਹਿਬਾਨ ਆ ਉਹ ਕਿਸਾਨਾਂ ਕੋਲ ਜਾਣਗੇ ਤਾਂ ਹੀ ਇਹ ਜਿਹੜੇ ਸਾਡੀਆਂ ਸਮੱਸਿਆਵਾਂ ਦਾ ਹੱਲ ਹੋਊਗਾ, ਤਾਂ ਹੀ ਜਿਹੜਾ ਸਾਡੇ ਛੁਟਕਾਰਾ ਹੋਊਗਾ ਜੀਰੀ ਤੋਂ, ਕਣਕ ਤੋਂ।
प्रॉपर्टी बेचने और खरीदने के लिए संपर्क करें फेयर डील प्रॉपर्टीज।